ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi Pehrawa ਤੇ। ਸਭ ਤੋਂ ਪਹਿਲਾਂ ਜੀ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ ਤੇ ਨਾਲ ਹੀ ਬੈਲ ਆਈਕਨ ਹੈ ਜੀ, ਉਹਨੂੰ ਜ਼ਰੂਰ ਪ੍ਰੈਸ ਕਰ ਲਿਓ। ਅਗਰ ਤੁਸੀਂ ਉਹਨੂੰ ਨਹੀਂ ਪ੍ਰੈਸ ਕਰਦੇ ਤਾਂ ਤੁਹਾਨੂੰ ਜਿਹੜਾ ਵੀਡੀਓ ਦਾ ਨੋਟੀਫਿਕੇਸ਼ਨ ਉਹ ਤੁਹਾਡੇ ਤੱਕ ਨਹੀਂ ਪਹੁੰਚਦਾ। ਤੇ ਤੁਹਾਨੂੰ ਪਤਾ ਹੀ ਜੀ, ਅਸੀਂ ਆਪਣੇ ਇਸ ਚੈਨਲ ਤੇ ਬਹੁਤ ਸੋਹਣੀ ਤੁਹਾਡੇ ਲਈ ਕਲੈਕਸ਼ਨ ਲੈ ਕੇ ਆਉਂਦੇ ਹਾਂ, ਬਹੁਤ ਹੀ ਪਿਆਰੀ। ਭੈਣਾਂ ਦੀ ਡਿਮਾਂਡ ਵੱਧਦੀ ਜਾ ਰਹੀ ਸੀ ਤੇ ਅਸੀਂ ਵੀ ਕਾਫੀ ਬਿਜ਼ੀ ਚੱਲ ਰਹੇ ਸੀ ਤੇ ਹੁਣ ਆਪਾਂ ਜੋ ਵੀ ਆਪਣਾ ਕੰਮ ਹੈ ਜੀ ਸੂਟਾਂ ਦਾ ਆਪਾਂ ਕੰਟੀਨਿਊ ਕਰ ਰਹੇ ਹਾਂ। ਬਹੁਤ ਪਿਆਰੀ ਕਲੈਕਸ਼ਨ ਲੈ ਕੇ ਆਏ ਹਾਂ। ਇੱਕ ਭੈਣ ਦੇ ਸੂਟ ਜਾ ਰਹੇ ਨੇ ਸਟਿਚ ਹੋ ਕੇ ਤੇ ਉਹ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗਿਆ। ਸਕਰੀਨ ਦੇ ਉੱਪਰ ਤੁਹਾਨੂੰ ਮੇਰਾ WhatsApp number show ਹੋ ਰਿਹਾ, ਤੁਸੀਂ ਮੈਨੂੰ ਕੁਝ ਪੁੱਛਣਾ ਚਾਹੁੰਦੇ ਹੋ, ਕੁਝ ਦੱਸਣਾ ਚਾਹੁੰਦੇ ਹੋ, ਤੁਸੀਂ ਮੈਨੂੰ ਮੈਸੇਜ ਕਰਕੇ ਦੱਸ ਸਕਦੇ ਹੋ। ਅਗਰ ਤੁਸੀਂ ਐਵੇਂ ਦਾ ਸੂਟ ਸਟਿਚ ਕਰਵਾਉਣਾ ਚਾਹੁੰਦੇ ਹੋ, ਸਾਨੂੰ ਮੈਸੇਜ ਕਰ ਸਕਦੇ ਹੋ। ਅਗਰ ਇਹਨਾਂ ਚੋਂ ਤੁਹਾਨੂੰ ਸੂਟ ਕੋਈ ਪਸੰਦ ਹੈ, ਤੁਸੀਂ ਮੈਨੂੰ ਮੈਸੇਜ ਕਰਕੇ ਦੱਸ ਸਕਦੇ ਹੋ। ਅਗਰ ਕੋਈ ਤੁਹਾਡਾ ਡਿਜ਼ਾਈਨ ਆ, ਤੁਸੀਂ ਮੈਨੂੰ ਦੱਸ ਸਕਦੇ ਹੋ। ਤੇ ਚਲੋ ਜੀ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤੇ ਅੱਜ ਦੀ ਜਿਹੜੀ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ ਆਪਣੇ ਫਸਟ ਸੂਟ ਤੋਂ। ਸਾਰੇ ਸੂਟ ਸਟਿਚ ਹੋ ਕੇ ਜਾ ਰਹੇ ਨੇ ਜੀ। ਮੈਂ ਤੁਹਾਨੂੰ ਆਈਡੀਆ ਦੇ ਦਿੰਦੀ ਹਾਂ, ਹਨਾ, ਆਪਣੀਆਂ ਭੈਣਾਂ ਦੀ ਡਿਮਾਂਡ ਹੁੰਦੀ ਹੈ ਕਿ ਦੀਦੀ ਜਿਹੜੇ ਸੂਟ ਤੁਸੀਂ ਸਟਿਚ ਕਰਕੇ ਭੇਜਦੇ ਹੋ, ਸਾਨੂੰ ਆਈਡੀਆ ਹੋ ਜਾਂਦਾ ਕਿ ਅਸੀਂ ਐਵੇਂ ਦੇ ਸਟਿਚ ਕਰਵਾ ਸਕਦੇ ਹਾਂ। ਤੇ ਸਭ ਤੋਂ ਪਹਿਲਾਂ ਜੀ ਤੁਹਾਨੂੰ ਮੈਂ ਸ਼ੇਅਰ ਕਰਦੀ ਹਾਂ ਜੀ, ਆਪਾਂ ਨੇ ਪਸ਼ਮੀਨੇ ਤੇ ਰੈਡੀ ਕੀਤੇ ਨੇ ਜੀ ਸੂਟ ਬਹੁਤ ਹੀ ਪਿਆਰੇ। ਇਹ ਆਪਣਾ ਪਹਿਲਾਂ ਵੀ ਸੂਟ ਰੈਡੀ ਹੋ ਕੇ ਗਏ ਸੀ ਤੇ ਹੁਣ ਵੀ ਆਪਾਂ ਨੇ ਸੇਮ ਹੀ ਰੈਡੀ ਕੀਤਾ ਜੀ। ਬਹੁਤ ਪਿਆਰਾ ਕਲਰ ਹੈ, ਦੇਖ ਸਕਦੇ ਹੋ। ਚਲੋ ਜੀ, ਬਹੁਤ ਹੀ ਪਿਆਰਾ ਸੂਟ ਰੈਡੀ ਕੀਤਾ ਜੀ ਆਪਾਂ ਨੇ। ਕਲਰ ਬਹੁਤ ਜ਼ਿਆਦਾ ਪਿਆਰਾ, ਨੈਕ ਨੂੰ ਡਿਜ਼ਾਈਨ ਕੀਤਾ ਜੀ, ਸਾਰਾ ਮਸ਼ੀਨ ਵਰਕ ਦਾ ਕੰਮ ਰਹੇਗਾ। ਔਰ ਜਿਹੜੇ ਇਹਦੇ ਵਿੱਚ ਕਲਰ ਪਏ ਨੇ ਜੀ, ਬਹੁਤ ਹੀ ਪਿਆਰੇ ਨੇ। ਕਲਰ ਕੰਬੀਨੇਸ਼ਨ ਆਪਾਂ ਨੇ ਜੋ ਵੀ ਪਵਾਏ ਨੇ ਜੀ, ਬਹੁਤ ਸੂਟ ਦੇ ਦੇਖ ਕੇ ਪਵਾਏ ਨੇ ਕਿ ਇਹਨੂੰ ਸੋਹਣਾ ਲੱਗੇ, ਉਹੀ ਕਲਰ ਆਪਾਂ ਨੇ ਸੂਟ ਦੇ ਵਿੱਚ ਪਵਾਏ ਨੇ। ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰਾ ਨੈਕ ਬਣਿਆ ਹੋਇਆ, ਸੈਂਟਰ ਪੈਨਲ ਜਾ ਰਹੇ ਨੇ ਬਹੁਤ ਹੀ ਸੋਹਣੇ। ਇਹ ਆਪਾਂ ਨੇ ਜੀ ਰਾਮਟੈਕਸ ਦੇ ਪਸ਼ਮੀਨੇ ਦੇ ਉੱਪਰ ਰੈਡੀ ਕੀਤਾ ਹੋਇਆ ਸੂਟ। ਅਗਰ ਤੁਸੀਂ ਰਾਮਟੈਕਸ ਪਸ਼ਮੀਨੇ ਤੇ ਕਰਵਾਉਣਾ ਚਾਹੁੰਦੇ ਹੋ, ਸਾਨੂੰ ਦੱਸ ਸਕਦੇ ਹੋ। ਇੱਕ ਲਗਜ਼ਰੀ ਪਸ਼ਮੀਨਾ ਆ ਰਿਹਾ, ਤੁਸੀਂ ਉਹਦੇ ਤੇ ਵੀ ਕਰਵਾ ਸਕਦੇ ਹੋ, ਇਹ ਤੁਹਾਡੀ ਚੁਆਇਸ ਹੈ ਜੀ। ਲਓ ਜੀ, ਨੈਕ ਦਾ ਡਿਜ਼ਾਈਨ ਦੇਖੋ ਔਰ ਜੋ ਤੁਹਾਨੂੰ ਵਰਕ ਮਿਲੇਗਾ ਜੀ, ਬਹੁਤ ਜ਼ਿਆਦਾ ਨੀਟ ਐਂਡ ਕਲੀਨ ਮਿਲੇਗਾ। ਔਰ ਕਲਰ ਚੈੱਕ ਕਰੋ ਜੀ, ਕਲਰ ਕੰਬੀਨੇਸ਼ਨ ਬਹੁਤ ਹੀ ਪਿਆਰਾ ਲੱਗ ਰਿਹਾ। ਸੇਮ ਹੀ ਆਪਾਂ ਨੇ ਬਾਜੂ ਦੇ ਉੱਪਰ ਕੰਮ ਕੀਤਾ ਹੋਇਆ, ਬਾਜੂ ਦੇ ਉੱਪਰ ਫਲਾਵਰ ਆਉਣਗੇ ਬਹੁਤ ਹੀ ਪਿਆਰੇ, ਦੇਖੋ ਬਹੁਤ ਸੋਹਣੇ ਲੱਗ ਰਹੇ ਨੇ। ਔਰ ਪ੍ਰੋਪਰ ਆਪਾਂ ਨੇ ਲੇਸਿਸ ਨਾਲ ਫਿਨਿਸ਼ਿੰਗ ਕੀਤਾ ਹੋਇਆ। ਦੋਨਾਂ ਬਾਜੂ ਦੇ ਉੱਪਰ ਬਹੁਤ ਪਿਆਰਾ ਕੰਮ ਆਏਗਾ ਜੀ, ਚੈੱਕ ਕਰੋ, ਬਹੁਤ ਹੀ ਪਿਆਰਾ ਲੱਗ ਰਿਹਾ। ਸੈਂਟਰ ਪੈਨਲ ਜਾ ਰਹੇ ਨੇ ਜੀ। ਲਓ ਜੀ, ਰਾਮਟੈਕਸ ਦਾ ਪਸ਼ਮੀਨਾ ਰਹੇਗਾ ਜੀ। ਇਹ ਬਹੁਤ ਪਿਆਰਾ ਕਲਰ ਹੈ, ਇਹਨੂੰ ਤੁਸੀਂ ਐਨੀ ਕਲਰ ਤੇ ਬਣਵਾ ਸਕਦੇ ਹੋ, ਕਲਰ ਚੁਆਇਸ ਤੁਹਾਡੀ ਰਹੇਗੀ, ਤੁਸੀਂ ਕਿਵੇਂ ਦਾ ਕਲਰ ਕਰਵਾਉਣਾ ਚਾਹੁੰਦੇ ਹੋ। ਔਰ ਦੋਨਾਂ ਕੋਰਨਰ ਤੇ ਫਲਾਵਰ ਆਣਗੇ, ਦੇਖੋ ਕਿੰਨੇ ਪਿਆਰੇ ਲੱਗ ਰਹੇ ਨੇ। ਚਾਕਾਂ ਦੇ ਉੱਪਰ ਆਪਾਂ ਨੇ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ। ਔਰ ਇਹ ਜਿਹੜਾ ਸੂਟ ਹੈ ਜੀ, ਆਪਾਂ ਨੇ ਵਿਦਆਊਟ ਲਾਈਨਿੰਗ ਰੈਡੀ ਕੀਤਾ ਹੈ। ਅਗਰ ਤੁਸੀਂ ਲਾਈਨਿੰਗ ਲਗਵਾਉਣਾ ਚਾਹੁੰਦੇ ਹੋ, ਸਾਨੂੰ ਦੱਸ ਸਕਦੇ ਹੋ। ਅਗਰ ਤੁਸੀਂ ਸਾਡੇ ਕੋਲ ਵਿਦਆਊਟ ਸਟਿਚਿੰਗ ਬਾਈ ਕਰਨਾ ਚਾਹੁੰਦੇ ਹੋ, ਵਿਦਆਊਟ ਸਟਿਚਿੰਗ ਵੀ ਬਾਈ ਕਰ ਸਕਦੇ ਹੋ। ਕਲਰ ਚੈੱਕ ਕਰ ਲਓ ਜੀ, ਬਹੁਤ ਹੀ ਪਿਆਰਾ ਸੂਟ ਰੈਡੀ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ। ਇਹਦੇ ਨਾਲ ਜਿਹੜੀ ਆਪਾਂ ਨੇ ਬਾਟਮ ਰੈਡੀ ਕੀਤੀ ਹੈ ਜੀ, ਬਾਟਮ ਦੇ ਉੱਪਰ ਵੀ ਵਰਕ ਰਹੇਗਾ, ਪੌਂਚੇ ਦੇ ਉੱਪਰ ਦੇਖੋ ਬਹੁਤ ਹੀ ਪਿਆਰਾ ਵਰਕ, ਨੀਟ ਐਂਡ ਕਲੀਨ ਕੰਮ ਮਿਲੇਗਾ ਜੀ ਤੁਹਾਨੂੰ ਸਾਡਾ ਸਾਰਾ। ਬਹੁਤ ਹੀ ਸੋਹਣਾ ਕਲਰ ਹੈ, ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਪਿਆਰਾ, ਇਹਨੂੰ ਤੁਸੀਂ ਐਨੀ ਕਲਰ ਤੇ ਬਣਵਾ ਸਕਦੇ ਹੋ। ਲਓ ਜੀ, ਚੈੱਕ ਕਰੋ, ਬਹੁਤ ਪਿਆਰਾ ਸੂਟ ਰੈਡੀ ਹੋਇਆ ਜੀ। ਅਗਰ ਤੁਸੀਂ ਐਵੇਂ ਦਾ ਸੂਟ ਬਣਾਉਣਾ ਚਾਹੁੰਦੇ ਹੋ, ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਸਕਰੀਨ ਦੇ ਉੱਪਰ ਤੁਹਾਨੂੰ ਮੇਰਾ WhatsApp number show ਹੋ ਰਿਹਾ ਹੈ। ਤੇ ਇਹਦੇ ਨਾਲ ਜਿਹੜਾ ਆਪਾਂ ਦੁਪੱਟਾ ਰੈਡੀ ਕੀਤਾ ਹੈ ਜੀ, ਦੁਪੱਟਾ ਵੀ ਆਪਾਂ ਰੈਡੀ ਕੀਤਾ ਜੀ ਪਸ਼ਮੀਨੇ ਦਾ, ਬਹੁਤ ਹੀ ਪਿਆਰਾ।
ਤੇ ਇਹ ਦੁਪੱਟਾ ਜੀ ਪ੍ਰੋਪਰ ਤੁਹਾਡੇ ਸਿਰ ਤੇ ਟਿਕੇਗਾ। ਲਓ ਜੀ, ਔਰ ਇਹ ਦੁਪੱਟਾ ਬਿਲਕੁਲ ਵੀ ਹੈਵੀ ਨਹੀਂ, ਬਿਲਕੁਲ ਲਾਈਟ weight ਹੈ ਕਿ ਤੁਸੀਂ ਕਹੋ ਪਸ਼ਮੀਨਾ ਤੇ ਹੈਵੀ ਹੈ, ਬਿਲਕੁਲ ਵੀ ਹੈਵੀ ਦੁਪੱਟਾ ਨਹੀਂ ਹੈਗਾ। ਔਰ ਪ੍ਰੋਪਰ ਆਪਾਂ ਨੇ ਇਹਨੂੰ ਲੇਸਿਸ ਨਾਲ ਰੈਡੀ ਕੀਤਾ ਜੀ। ਬਹੁਤ ਹੀ ਪਿਆਰਾ ਦੁਪੱਟਾ। ਅਗਰ ਤੁਸੀਂ ਪਸ਼ਮੀਨੇ ਦਾ ਕਰਵਾਉਣਾ ਚਾਹੁੰਦੇ ਹੋ, ਅਗਰ ਤੁਸੀਂ ਸੈਮੀ ਦਾ ਕਰਵਾਉਣਾ ਚਾਹੁੰਦੇ ਹੋ, ਤੁਸੀਂ ਸ਼ਿਫੋਨ ਦਾ ਕਰਵਾਉਣਾ ਚਾਹੁੰਦੇ ਹੋ, ਤੁਹਾਡੀ ਚੋਇਸ ਰਹੇਗੀ, ਠੀਕ ਹੈ ਜੀ। ਦੁਪੱਟਾ ਚੋਇਸ ਤੁਹਾਡੀ ਕਰਕੇ ਅਸੀਂ ਜੋ ਵੀ ਇਹ ਸੂਟ ਦਾ ਪ੍ਰਾਈਸ ਉਹ ਉੱਪਰ ਸ਼ੋਅ ਨਹੀਂ ਕਰਦੇ, ਕਿਉਂਕਿ ਜੇ ਭੈਣਾਂ ਸਾਨੂੰ ਦੱਸ ਦਿੰਦੀਆਂ ਦੁਪੱਟਾ ਅਸੀਂ ਇਹ ਰੈਡੀ ਕਰਨਾ, ਉਹਦੇ ਅਕੋਰਡਿੰਗ ਜਿਹੜਾ ਪ੍ਰਾਈਸ ਹੈ ਉਹ ਸ਼ੋਅ ਕੀਤਾ ਜਾਂਦਾ। ਬਾਕੀ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਇਹਦਾ ਪ੍ਰਾਈਸ ਲੈ ਸਕਦੇ ਹੋ ਅਗਰ ਤੁਸੀਂ ਸੇਮ ਦੁਪੱਟਾ ਰੈਡੀ ਕਰਨਾ ਚਾਹੁੰਦੇ ਹੋ। ਲਓ ਜੀ, ਚੈੱਕ ਕਰੋ, ਬਹੁਤ ਪਿਆਰਾ ਕਲਰ ਹੈ। ਇਹਦੇ ਵਿੱਚ ਵੀ ਰਾਮਟੈਕਸ ਦੇ ਪਸ਼ਮੀਨੇ ਦੇ ਵਿੱਚ ਵੀ ਕਾਫੀ ਕਲਰ ਨੇ, ਕਲਰ ਚੋਇਸ ਤੁਸੀਂ ਦੱਸ ਸਕਦੇ ਹੋ। ਬਾਕੀ ਜਿਹੜੀ ਭੈਣ ਕਹੇਗੀ ਆਪਾਂ ਕਲਰ ਚਾਰਟ ਭੇਜ ਦਾਂਗੇ, ਤੁਸੀਂ ਚੋਇਸ ਕਰਕੇ ਰੈਡੀ ਕਰਵਾ ਸਕਦੇ ਹੋ। ਲਓ ਜੀ, ਸਕਰੀਨ ਦੇ ਉੱਪਰ ਨੰਬਰ ਸ਼ੋ ਹੋ ਰਿਹਾ, ਅਗਰ ਤੁਹਾਨੂੰ ਇਹ ਸੂਟ ਪਸੰਦ ਹੈ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਨੈਕਸਟ। ਨੈਕਸਟ ਵੀ ਬਹੁਤ ਹੀ ਪਿਆਰਾ ਰੈਡੀ ਹੋਇਆ ਜੀ ਸੂਟ। ਇਹਨਾਂ ਦਾ ਸਵੇਰੇ ਕੋਰੀਅਰ ਜਾਣਾ ਸੀ ਤੇ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਰਹੇ ਹਾਂ ਫਟਾਫਟ, ਕਿਉਂਕਿ ਕੰਮ ਆਪਣਾ ਕਾਫੀ ਲੇਟ ਹੋ ਗਿਆ। ਬਿਜ਼ੀ ਹੋਣ ਕਰਕੇ ਕੋਈ ਵੀ ਆਪਣੇ ਜੋ ਸੂਟ ਨੇ ਕੋਰੀਅਰ ਨਹੀਂ ਗਏ, ਪਰ ਸਾਡੀਆਂ ਭੈਣਾਂ ਨੇ ਸਾਡੇ ਨਾਲ ਬਹੁਤ ਜ਼ਿਆਦਾ ਕੰਪਰੋਮਾਈਜ਼ ਕੀਤਾ ਤੇ ਬਹੁਤ ਵਧੀਆ ਲੱਗਿਆ। ਤੇ ਇਹਨਾਂ ਦੇ ਅੱਜ ਸੂਟ ਰੈਡੀ ਨੇ ਜੀ, ਤੇ ਅੱਜ ਇਹਨਾਂ ਦੇ ਸੂਟ ਜਾਣੇ ਨੇ। ਤੇ ਲਓ ਜੀ, ਨੈਕਸਟ ਵੀ ਆਪਾਂ ਰੈਡੀ ਕੀਤਾ ਜੀ ਪਸ਼ਮੀਨੇ ਦੇ ਉੱਪਰ, ਬਹੁਤ ਹੀ ਪਿਆਰਾ। ਇਹ ਜਿਹੜੇ ਆਪਾਂ ਸੂਟ ਰੈਡੀ ਕੀਤੇ ਜੀ ਰਾਮਟੈਕਸ ਦਾ ਪਸ਼ਮੀਨਾ ਰਹੇਗਾ। ਕਲਰ ਬਹੁਤ ਪਿਆਰਾ ਜੀ, ਇਹਦੇ ਨਾਲ ਦੇ ਕਾਫੀ ਸੂਟ ਰੈਡੀ ਹੋਏ ਨੇ ਜੀ। ਲਓ ਜੀ, ਪ੍ਰੋਪਰ ਨੈਕ ਦਾ ਆਪਾਂ ਨੇ ਡਿਜ਼ਾਈਨ ਕੀਤਾ, ਬਹੁਤ ਹੀ ਪਿਆਰਾ ਨੈਕ ਬਣਿਆ ਹੋਇਆ, ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਜ਼ਿਆਦਾ ਨੀਟ ਐਂਡ ਕਲੀਨ ਕੰਮ ਮਿਲੇਗਾ ਤੁਹਾਨੂੰ। ਔਰ ਕਲਰ ਦੇਖੋ ਜੀ, ਕਲਰ ਚੋਇਸ ਅਗਰ ਤੁਸੀਂ ਸੇਮ ਕਲਰ ਤੇ ਬਣਵਾਉਣਾ ਚਾਹੁੰਦੇ ਹੋ, ਕਲਰ ਚੋਇਸ ਤੁਹਾਡੀ ਹੈ ਕਿ ਤੁਸੀਂ ਐਵੇਂ ਦਾ ਕਲਰ ਪਵਾਉਣਾ ਚਾਹੁੰਦੇ ਹੋ, ਜਾਂ ਤੁਸੀਂ ਸਾਨੂੰ ਮੈਸੇਜ ਕਰਕੇ ਦੱਸ ਸਕਦੇ ਹੋ। ਨੈਕ ਬਹੁਤ ਹੀ ਪਿਆਰਾ ਬਣਿਆ ਹੋਇਆ ਜੀ। ਤੇ ਇਧਰ ਆ ਗਏ ਜੀ ਬਾਜੂ, ਬਾਜੂ ਦੇ ਉੱਪਰ ਵੀ ਬਹੁਤ ਹੀ ਸੋਹਣਾ ਵਰਕ ਹੋਇਆ ਹੋਇਆ, ਦੇਖੋ ਪੂਰਾ ਨੀਟ ਐਂਡ ਕਲੀਨ ਕੰਮ ਮਿਲੇਗਾ ਜੀ ਤੁਹਾਨੂੰ। ਲਓ ਜੀ, ਚੈੱਕ ਕਰੋ, ਇਹ ਵੀ ਤੁਸੀਂ ਐਨੀ ਕਲਰ ਤੇ ਬਣਵਾ ਸਕਦੇ ਹੋ, ਤੁਸੀਂ ਲਗਜ਼ਰੀ ਪਸ਼ਮੀਨੇ ਤੇ ਬਣਵਾਉਣਾ ਚਾਹੁੰਦੇ ਹੋ, ਤੁਸੀਂ ਰਾਮਟੈਕਸ ਦੇ ਪਸ਼ਮੀਨੇ ਤੇ ਬਣਵਾਉਣਾ ਚਾਹੁੰਦੇ ਹੋ, ਤੁਹਾਡੀ ਚੋਇਸ ਆ। ਲਓ ਜੀ, ਨੈਕ ਆ ਗਿਆ ਤੇ ਚਾਕਾਂ ਦੇ ਉੱਪਰ ਦੋਨਾਂ ਕੋਰਨਰ ਦੇ ਉੱਪਰ ਫਲਾਵਰ ਆਉਣਗੇ, ਬਹੁਤ ਹੀ ਜ਼ਿਆਦਾ ਪਿਆਰੇ। ਲਓ ਜੀ, ਚੈੱਕ ਕਰੋ, ਬਹੁਤ ਸੋਹਣਾ ਸੂਟ ਰੈਡੀ ਹੋਇਆ ਜੀ, ਬਹੁਤ ਹੀ ਪਿਆਰਾ। ਔਰ ਚਾਕਾਂ ਦੇ ਉੱਪਰ ਆਪਾਂ ਨੇ ਲੇਸਿਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ। ਔਰ ਵਰਕ ਦੇਖੋ ਜੀ, ਪੂਰਾ ਨੀਟ ਐਂਡ ਕਲੀਨ ਕੰਮ ਮਿਲੇਗਾ ਜੀ ਤੁਹਾਨੂੰ, ਬਹੁਤ ਹੀ ਜ਼ਿਆਦਾ ਸੋਹਣਾ। ਅਗਰ ਤੁਸੀਂ ਸੇਮ ਕਲਰ ਤੇ ਬਣਵਾਉਣਾ ਚਾਹੁੰਦੇ ਹੋ ਸਾਨੂੰ ਦੱਸ ਸਕਦੇ ਹੋ, ਬਾਕੀ ਕਲਰ ਚੋਇਸ ਤੁਹਾਡੀ ਰਹੇਗੀ ਜੀ। ਔਰ ਨੀਚੇ ਆਪਾਂ ਨੇ ਇਹਦੇ ਕਾਟਨ ਦੀ ਲਾਈਨਿੰਗ ਦਿੱਤੀ ਹੋਈ ਹੈ, ਉਹ ਵਿਦਆਊਟ ਲਾਈਨਿੰਗ ਸੀ, ਇਹ ਵਿਦ ਲਾਈਨਿੰਗ ਆਪਾਂ ਨੇ ਰੈਡੀ ਕੀਤਾ। ਦੋਨਾਂ ਕੋਰਨਰ ਤੇ ਫਲਾਵਰ ਆ ਗਏ ਜੀ, ਨੈਕ ਬਣਿਆ ਹੋਇਆ, ਬਾਜੂ ਬਹੁਤ ਹੀ ਪਿਆਰੀ ਬਣੀ ਹੋਈ ਹੈ, ਦੇਖ ਸਕਦੇ ਹੋ ਤੁਸੀਂ। ਔਰ ਇਹਦੇ ਨਾਲ ਜਿਹੜੀ ਬਾਟਮ ਰਹੇਗੀ ਜੀ ਉਹ ਆਪਾਂ ਨੇ ਸਿੰਪਲ ਰੈਡੀ ਕੀਤੇ ਨੇ। ਬਾਟਮ ਆਪਾਂ ਨੇ ਸਿੰਪਲ ਰੈਡੀ ਕੀਤੀ ਹੈ ਜੀ, ਬਹੁਤ ਹੀ ਪਿਆਰੀ।
ਤੇ ਇਹਦੇ ਨਾਲ ਵੀ ਆਪਾਂ ਜੋ ਦੁਪੱਟਾ ਰੱਖਿਆ ਜੀ, ਪਸ਼ਮੀਨੇ ਦਾ ਰੱਖਿਆ ਔਰ ਪ੍ਰੋਪਰ ਆਪਾਂ ਨੇ ਇਹਨੂੰ ਲੇਸਿਸ ਨਾਲ ਫਿਨਿਸ਼ਿੰਗ ਦਿੱਤੀ ਹੋਈ ਹੈ। ਲਓ ਜੀ, ਬਹੁਤ ਹੀ ਪਿਆਰਾ ਦੁਪੱਟਾ ਰੈਡੀ ਹੋਇਆ। ਔਰ ਜਿਹੜੀਆਂ ਭੈਣਾਂ ਸਾਨੂੰ ਕਹਿੰਦੀਆਂ ਕਿ ਦੀਦੀ ਸਿਰ ਤੇ ਦੁਪੱਟਾ ਟਿਕੇ, ਪਸ਼ਮੀਨੇ ਦਾ ਦੁਪੱਟਾ ਪ੍ਰੋਪਰ ਤੁਹਾਡੇ ਸਿਰ ਤੇ ਟਿਕੇਗਾ। ਇਹ ਦੁਪੱਟਾ ਹੈਵੀ ਨਹੀਂ ਜੀ, ਬਿਲਕੁਲ ਬਿਲਕੁਲ ਲਾਈਟ weight ਦੁਪੱਟਾ ਇਹ, ਬਹੁਤ ਹੀ ਪਿਆਰਾ। ਜੋ ਆਪਣੇ ਰਾਮਟੈਕਸ ਪਸ਼ਮੀਨੇ ਦੇ ਸੂਟ ਆ ਰਹੇ ਨੇ, ਜਿਹੜਾ ਪਸ਼ਮੀਨਾ ਫੈਬਰਿਕ ਆ ਰਿਹਾ, ਉਹਦੇ ਨਾਲ ਆਪਾਂ ਇਹੀ ਦੁਪੱਟਾ ਰੈਡੀ ਕਰ ਰਹੇ ਹਾਂ। ਲਓ ਜੀ, ਕਲਰ ਬਹੁਤ ਹੀ ਪਿਆਰਾ। ਤੁਸੀਂ ਸੇਮ ਕਲਰ ਤੇ ਰੈਡੀ ਕਰਵਾਉਣਾ ਚਾਹੁੰਦੇ ਹੋ, ਸਾਨੂੰ ਦੱਸ ਸਕਦੇ ਹੋ। ਅਗਰ ਤੁਸੀਂ ਕੋਈ ਕਲਰ ਚੋਇਸ ਤੁਹਾਡੀ ਹੈ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਇਹ ਆ ਗਿਆ ਜੀ ਆਪਣਾ ਨੈਕਸਟ ਕਲਰ, ਬਹੁਤ ਹੀ ਪਿਆਰਾ ਮਸਟਰਡ ਜਿਹਾ ਕਲਰ ਹੈ। ਲਓ ਜੀ, ਕਾਫੀ ਟਾਈਮ ਤੋਂ ਇਹਨਾਂ ਦਾ ਕੋਰੀਅਰ ਪਿਆ ਸੀ ਜੀ, ਆਪਾਂ ਬਿਜ਼ੀ ਹੋਣ ਕਰਕੇ ਨਹੀਂ ਭੇਜ ਪਾਏ ਤੇ ਬਸ ਇਹਨਾਂ ਦਾ ਹੁਣ ਕੋਰੀਅਰ ਜਾਣਾ ਤੇ ਆਪਾਂ ਤੁਹਾਡਾ ਵੀਡੀਓ ਸ਼ੇਅਰ ਕਰ ਦਈਏ, ਕਿਉਂਕਿ ਭੈਣਾਂ ਨੂੰ ਆਈਡੀਆ ਹੋ ਜਾਂਦਾ। ਤੁਸੀਂ ਪਸ਼ਮੀਨੇ ਦੇ ਉੱਪਰ ਐਵੇਂ ਦਾ ਵਰਕ ਕਰਵਾ ਸਕਦੇ ਹੋ, ਐਵੇਂ ਦਾ ਡਿਜ਼ਾਈਨ ਕਰਵਾ ਸਕਦੇ ਹੋ। ਲਓ ਜੀ, ਨੈਕਸਟ ਵੀ ਆਪਾਂ ਨੇ ਰੈਡੀ ਕੀਤੇ ਜੀ। ਆਪਾਂ ਨੇ ਜਿਹੜੀ ਵੀਡੀਓ ਪਾਈ ਸੀ ਜੀ ਕੋਟਰਾਈ ਦੇ ਸੂਟਾਂ ਦੀ, ਇਹ ਸੂਟ ਰੈਡੀ ਕੀਤਾ ਜੀ ਆਪਾਂ ਨੇ, ਬਹੁਤ ਹੀ ਪਿਆਰਾ। ਲਓ ਜੀ, ਨੈਕ ਨੂੰ ਆਪਾਂ ਨੇ ਕੁਝ ਇਸ ਤਰ੍ਹਾਂ ਡਿਜ਼ਾਈਨ ਕੀਤਾ। ਇਹਨੂੰ ਆਪਾਂ ਕਹਿ ਦਿੰਦੇ ਆਗਾ ਜੀ ਆਪਣੇ ਸੂਟ ਜਿਹੜੇ ਰੈਡੀ ਹੋਏ ਨੇ ਜੀ, ਬੁਟੀਕ ਸਟਾਈਲ ਰੈਡੀ ਹੋਏ ਨੇ, ਬਹੁਤ ਹੀ ਪਿਆਰੇ। ਤੁਸੀਂ ਐਵੇਂ ਦਾ ਡਿਜ਼ਾਈਨ ਕਰਵਾ ਸਕਦੇ ਹੋ। ਬਹੁਤ ਹੀ ਸੋਹਣਾ ਨੈਕ ਡਿਜ਼ਾਈਨ ਕੀਤਾ ਹੋਇਆ, ਲੇਸਿਸ ਨਾਲ ਰੈਡੀ ਕੀਤਾ ਜੀ ਆਪਾਂ ਨੇ, ਬਹੁਤ ਪਿਆਰਾ। ਔਰ ਬਾਜੂ ਦੇ ਉੱਪਰ ਵੀ ਆਪਾਂ ਨੇ ਲੇਸਿਸ ਦਿੱਤੀਆਂ ਹੋਈਆਂ ਨੇ। ਇੱਕ ਟਰਾਈਜ਼ ਫੈਬਰਿਕ ਹੈ ਔਰ ਬਹੁਤ ਹੀ ਜ਼ਿਆਦਾ ਸੌਫਟ ਹੈ ਜੀ ਇਹ ਫੈਬਰਿਕ, ਹੈਵੀ ਨਹੀਂ ਜੀ। ਇਹਨਾਂ ਦੀ ਮੈਂ ਵੀਡੀਓ ਪਾਈ ਸੀ ਤੇ ਇਹ ਸਟਾਕ ਦੁਬਾਰਾ ਆ ਚੁੱਕਿਆ। ਅਗਰ ਤੁਸੀਂ ਬਾਏ ਕਰਨਾ ਚਾਹੁੰਦੇ ਹੋ, ਸਾਨੂੰ ਮੈਸੇਜ ਕਰਕੇ ਦੱਸ ਸਕਦੇ ਹੋ। ਤੁਸੀਂ ਵਿਦਆਊਟ ਸਟਿਚਿੰਗ ਵੀ ਬਾਏ ਕਰ ਸਕਦੇ ਹੋ। ਲਓ ਜੀ, ਚਾਕਾਂ ਦੇ ਉੱਪਰ ਵੀ ਆਪਾਂ ਨੇ ਲੇਸਿਸ ਦਾ ਡਿਜ਼ਾਈਨ ਕੀਤਾ ਔਰ ਵਿਦਆਊਟ ਲਾਈਨਿੰਗ ਸੂਟ ਬਣਿਆ ਜੀ ਇਹ। ਤੇ ਇਹਦੇ ਨਾਲ ਇਹ ਰਹੇਗੀ ਜੀ ਬਾਟਮ, ਬਹੁਤ ਹੀ ਪਿਆਰੀ ਬਾਟਮ ਰੈਡੀ ਕੀਤੀ ਹੈ ਜੀ, ਦੇਖ ਸਕਦੇ ਹੋ ਤੁਸੀਂ। ਸਿੰਪਲ ਸੂਟ ਰੈਡੀ ਕੀਤਾ ਜੀ। ਜਿਵੇਂ ਤੁਹਾਨੂੰ ਪਤਾ ਸਰਦੀ ਦੇ ਵਿੱਚ ਆਪਾਂ ਨੇ ਇਹਨੂੰ ਗੁਰਦੁਆਰਾ ਸਾਹਿਬ ਵੇਅਰ ਕਰ ਸਕਦੇ ਹਾਂ, ਮਾਰਕੀਟ ਦੇ ਵਿੱਚ ਵੇਅਰ ਕਰ ਸਕਦੇ ਹਾਂ। ਤੇ ਇਹਦੇ ਨਾਲ ਵੀ ਜੋ ਦੁਪੱਟਾ ਰੱਖਿਆ ਜੀ ਆਪਾਂ ਨੇ ਪਸ਼ਮੀਨੇ ਦਾ ਰੈਡੀ ਕੀਤਾ ਦੁਪੱਟਾ, ਬਹੁਤ ਹੀ ਪਿਆਰਾ ਸਿੰਗਲ ਡਾਈ ਕੀਤਾ ਹੋਇਆ ਜੀ। ਅਗਰ ਤੁਸੀਂ ਡਬਲ ਡਾਈ ਕਰਵਾਉਣਾ ਚਾਹੁੰਦੇ ਹੋ, ਸਾਨੂੰ ਦੱਸ ਸਕਦੇ ਹੋ। ਲਓ ਜੀ, ਜਿਹੜੇ ਜਿਹੜੇ ਸੂਟ ਸਾਡੇ ਕੋਲ ਅਵੇਲੇਬਲ ਹੋਣਗੇ, ਤੁਸੀਂ ਮੈਸੇਜ ਕਰ ਲਿਓ, ਅਸੀਂ ਤੁਹਾਨੂੰ ਰਿਪਲਾਈ ਜ਼ਰੂਰ ਦੇਵਾਂਗੇ। ਲਓ ਜੀ, ਨੈਕਸਟ ਆ ਗਿਆ ਜੀ। ਨੈਕਸਟ ਵੀ ਆਪਾਂ ਨੇ ਪਸ਼ਮੀਨੇ ਦੇ ਉੱਪਰ ਰੈਡੀ ਕੀਤਾ, ਬਹੁਤ ਹੀ ਪਿਆਰਾ ਸੂਟ ਹੈ, ਇਹ ਵੀ ਰੈਡੀ ਹੋਇਆ ਜੀ। ਇਹਨੂੰ ਵੀ ਆਪਾਂ ਨੇ ਕੁਝ ਇਸ ਤਰ੍ਹਾਂ ਡਿਜ਼ਾਈਨ ਕੀਤਾ, ਇਹਦਾ ਨੈਕ ਕਲਰ ਬਹੁਤ ਪਿਆਰਾ, ਦੇਖੋ ਜੀ, ਬਹੁਤ ਹੀ ਸੋਹਣਾ ਸੂਟ ਰੈਡੀ ਹੋਇਆ। ਜਿਹੜੀ ਭੈਣ ਸਾਡੇ ਕੋਲ ਸੂਟ ਰੈਡੀ ਕਰਵਾਉਣਾ ਚਾਹੁੰਦੀ ਹੈ, ਸਟਿਚਿੰਗ ਕਰਵਾਉਣਾ ਚਾਹੁੰਦੀ ਹੈ, ਤੁਸੀਂ ਸਾਨੂੰ ਮੈਸੇਜ ਕਰਕੇ ਦੱਸ ਸਕਦੇ ਹੋ। ਨੈਕ ਨੂੰ ਆਪਾਂ ਨੇ ਕੁਝ ਇਸ ਤਰ੍ਹਾਂ ਡਿਜ਼ਾਈਨ ਕੀਤਾ, ਦੇਖੋ ਬਹੁਤ ਹੀ ਪਿਆਰਾ ਨੈਕ ਰੈਡੀ ਹੋਇਆ। ਬਾਜੂ ਦੇ ਉੱਪਰ ਲੇਸਿਸ ਆ ਗਈ ਜੀ। ਇਹ ਵੀ ਸੂਟ ਜਿਹੜੇ ਆਪਾਂ ਨੇ ਰੈਡੀ ਕੀਤੇ ਨੇ ਜੀ, ਵਿਦਆਊਟ ਲਾਈਨਿੰਗ ਕੀਤੇ ਨੇ। ਮੈਂ ਵੀਡੀਓ ਦੇ ਵਿੱਚ ਤੁਹਾਨੂੰ ਦੱਸਦੀ ਹੁੰਨੀ ਆ, ਜਿਹੜਾ ਸੂਟ ਲਾਈਨਿੰਗ ਨਾਲ ਰੈਡੀ ਹੋਏਗਾ ਉਹ ਆਪਾਂ ਤੁਹਾਨੂੰ ਦੱਸਾਂਗੇ, ਜਿਹੜਾ ਵਿਦਆਊਟ ਲਾਈਨਿੰਗ ਹੋਏਗਾ ਤੁਸੀਂ ਵਿਦਆਊਟ ਲਾਈਨਿੰਗ ਵੀ ਬਣਵਾ ਸਕਦੇ ਹੋ। ਚਾਕਾਂ ਦੇ ਉੱਪਰ ਵੀ ਆਪਾਂ ਨੇ ਲੇਸਿਸ ਦਾ ਡਿਜ਼ਾਈਨ ਕੀਤਾ ਹੋਇਆ ਜੀ।
ਇਹਦੇ ਨਾਲ ਵੀ ਆਪਾਂ ਜਿਹੜਾ ਦੁਪੱਟਾ ਰੈਡੀ ਕੀਤਾ ਜੀ, ਪਸ਼ਮੀਨੇ ਦਾ ਰੈਡੀ ਕੀਤਾ। ਜਿੰਨੇ ਵੀ ਆਪਣੇ ਗਰਮ ਸੂਟ ਜਾ ਰਹੇ ਨੇ ਜੀ ਪਸ਼ਮੀਨੇ ਦੇ, ਉਹਨਾਂ ਨਾਲ ਆਪਾਂ ਨੇ ਪਸ਼ਮੀਨੇ ਦਾ ਹੀ ਦੁਪੱਟਾ ਰੈਡੀ ਕੀਤਾ। ਬਾਟਮ ਜੀ ਰਹੇਗੀ ਇਹਦੇ ਨਾਲ, ਸਿੰਪਲ ਬਾਟਮ ਰੱਖੀ ਹੈ ਜੀ, ਕੋਟਰਾਈਜ਼ ਫੈਬਰਿਕ ਰਹੇਗਾ ਜੀ ਇਹ। ਲਓ ਜੀ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਦਿਓ। ਅਗਰ ਸਾਡੇ ਕੋਲ ਸੂਟ ਅਵੇਲੇਬਲ ਹੋਇਆ ਤਾਂ ਅਸੀਂ ਤੁਹਾਨੂੰ ਜ਼ਰੂਰ ਮੈਸੇਜ ਦਾ ਰਿਪਲਾਈ ਕਰਾਂਗੇ। ਇਹਦੇ ਵਿੱਚ ਹੋਰ ਪ੍ਰਿੰਟ ਕਾਫੀ ਆਏ ਨੇ, ਹੋਰ ਕਲਰ ਕਾਫੀ ਆਏ ਨੇ। ਬਾਕੀ ਆਪਾਂ ਕੱਲ ਵੀਡੀਓ ਪਾਈ ਸੀ, ਤੁਸੀਂ ਉਹ ਵੀ ਚੈੱਕ ਕਰ ਸਕਦੇ ਹੋ। ਤੇ ਜਿਹੜੇ ਭੈਣ ਭਰਾਵਾਂ ਨੇ ਸਾਡਾ ਇੰਸਟਾਗ੍ਰਾਮ ਪੇਜ ਨਹੀਂ ਫੋਲੋ ਕੀਤਾ, ਤੁਸੀਂ ਫੋਲੋ ਕਰ ਸਕਦੇ ਹੋ, ਉੱਥੇ ਵੀ ਤੁਹਾਨੂੰ ਸੂਟਾਂ ਦੀਆਂ ਰੀਲਸ ਵਗੈਰਾ ਮਿਲ ਜਾਣਗੀਆਂ। ਲਓ ਜੀ, ਨੈਕਸਟ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਨੈਕਸਟ ਵੀ ਰੈਡੀ ਕੀਤਾ ਜੀ ਆਪਾਂ ਨੇ ਪਸ਼ਮੀਨੇ ਦੇ ਉੱਪਰ। ਸਾਰੇ ਸੂਟ ਆਪਣੇ ਪਸ਼ਮੀਨੇ ਤੇ ਰੈਡੀ ਹੋ ਕੇ ਚੱਲੇ ਨੇ ਜੀ, ਬਹੁਤ ਹੀ ਪਿਆਰੇ ਬਣੇ ਹੋਏ ਨੇ ਸੂਟ, ਬੁਟੀਕ ਸਟਾਈਲ। ਅਗਰ ਤੁਸੀਂ ਐਵੇਂ ਦੇ ਸੂਟ ਬਣਵਾਉਣਾ ਚਾਹੁੰਦੇ ਹੋ, ਸਾਨੂੰ ਮੈਸੇਜ ਕਰਕੇ ਦੱਸ ਸਕਦੇ ਹੋ। ਲਓ ਜੀ, ਨੈਕ ਨੂੰ ਆਪਾਂ ਨੇ ਕੁਝ ਇਸ ਤਰ੍ਹਾਂ ਡਿਜ਼ਾਈਨ ਕੀਤਾ, ਬਹੁਤ ਹੀ ਪਿਆਰਾ ਨੈਕ ਬਣਿਆ ਹੋਇਆ। ਬਹੁਤ ਹੀ ਪਿਆਰੇ ਬਾਜ਼ੂ ਦੇ ਉੱਪਰ ਵੀ ਆਪਾਂ ਨੇ ਡਿਜ਼ਾਈਨ ਕੁਝ ਇਸ ਤਰ੍ਹਾਂ ਕੀਤਾ, ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਪਿਆਰੇ ਬਾਜ਼ੂ ਰੈਡੀ ਹੋਏ ਨੇ, ਬਹੁਤ ਹੀ ਪਿਆਰਾ ਨੈਕ ਰੈਡੀ ਹੋਇਆ। ਦੇਖੋ ਜੀ, ਸ਼ਰਟ ਦੇ ਤੁਹਾਨੂੰ ਪ੍ਰੋਪਰ ਲੇਸਿਸ ਦਾ ਡਿਜ਼ਾਈਨ ਮਿਲੇਗਾ। ਅਗਰ ਤੁਸੀਂ ਲੇਸਿਸ ਲਗਵਾਉਣਾ ਚਾਹੁੰਦੇ ਹੋ, ਸਾਨੂੰ ਦੱਸ ਸਕਦੇ ਹੋ। ਅਗਰ ਤੁਸੀਂ ਪਾਈਪਿੰਗ ਲਗਵਾਉਣੀ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਤੇ ਬਾਜੂ ਦੇ ਉੱਪਰ ਵੀ ਆਪਾਂ ਨੇ ਲੇਸਿਸ ਦਾ ਡਿਜ਼ਾਈਨ ਕੀਤਾ, ਨੈਕ ਤੇ ਵੀ ਆਪਾਂ ਨੇ ਲੇਸਿਸ ਦਾ ਡਿਜ਼ਾਈਨ ਕੀਤਾ ਹੋਇਆ ਜੀ। ਲਓ ਜੀ, ਇਹ ਵੀ ਸੂਟ ਜਿਹੜਾ ਬਣਿਆ ਜੀ ਵਿਦਆਊਟ ਲਾਈਨਿੰਗ ਬਣਿਆ, ਇਹਦੇ ਨੀਚੇ ਆਪਾਂ ਲਾਈਨਿੰਗ ਨਹੀਂ ਲਗਾਈ। ਅਗਰ ਤੁਸੀਂ ਲਾਈਨਿੰਗ ਨਹੀਂ ਲਗਵਾਉਣਾ ਚਾਹੁੰਦੇ, ਤੁਸੀਂ ਨਹੀਂ ਦੱਸ ਸਕਦੇ ਹੋ ਸਾਨੂੰ ਮੈਸੇਜ ਕਰਕੇ। ਲਓ ਜੀ, ਬਾਟਮ ਆ ਗਈ ਜੀ ਇਹਦੇ ਨਾਲ। ਕਲਰ ਬਹੁਤ ਹੀ ਪਿਆਰਾ ਜੀ, ਬਹੁਤ ਜ਼ਿਆਦਾ ਸੋਹਣਾ ਕਲਰ ਹੈ। ਔਰ ਇਹਦੇ ਨਾਲ ਜਿਹੜਾ ਦੁਪੱਟਾ ਰੈਡੀ ਹੋਇਆ ਜੀ, ਉਹ ਵੀ ਪਸ਼ਮੀਨੇ ਦਾ ਰੈਡੀ ਕੀਤਾ ਜੀ ਆਪਾਂ ਨੇ ਦੁਪੱਟਾ। ਔਰ ਸਾਰੇ ਦੁਪੱਟੇ ਆਪਾਂ ਨੇ ਸਿੰਗਲ ਡਾਈ ਕੀਤੇ ਨੇ ਜੀ। ਅਗਰ ਤੁਸੀਂ ਡਬਲ ਡਾਈ ਕਰਵਾਉਣਾ ਚਾਹੁੰਦੇ ਹੋ, ਸਾਨੂੰ ਮੈਸੇਜ ਕਰਕੇ ਦੱਸ ਦਿਓ। ਲਓ ਜੀ, ਇਹ ਇੱਕੋ ਕਸਟਮਰ ਦੇ ਸੂਟ ਨੇ, ਕਸਟਮਰ ਕਹਿ ਸਕਦੇ ਆਪਾਂ, ਆਪਣੀ ਭੈਣ ਕਹਿ ਸਕਦੇ ਹਾਂ, ਕਿਉਂਕਿ ਉਹਨਾਂ ਨੇ ਬਹੁਤ ਸਾਡੇ ਨਾਲ ਮਤਲਬ ਮੈਸੇਜ ਕੀਤੇ ਕਿ ਦੀਦੀ ਜਲਦੀ ਸੂਟ ਭੇਜ ਦਿਓ ਸਾਨੂੰ, ਤੇ ਅਸੀਂ ਥੋੜ੍ਹੇ ਜਿਹੇ ਲੇਟ ਹੋ ਗਏ, ਤੇ ਸੌਰੀ ਉਹਦੇ ਲਈ। ਤੇ ਬਸ ਤੁਹਾਡੇ ਸੂਟ ਕੋਰੀਅਰ ਹੋ ਜਾਣਗੇ ਜੀ, ਮਾਰਨਿੰਗ ਤੇ ਤੁਹਾਡੇ ਕੋਲ ਜਲਦੀ ਪਹੁੰਚ ਜਾਣਗੇ। ਲਓ ਜੀ, ਆਪਾਂ ਤੁਹਾਨੂੰ ਨੈਕਸਟ ਦਿਖਾਉਂਦੇ ਹਾਂ। ਨੈਕਸਟ ਵੀ ਬਹੁਤ ਹੀ ਪਿਆਰੇ ਸੂਟ ਨੇ ਜੀ। ਇਹ ਵੀ ਇਸੇ ਭੈਣ ਦਾ, ਇਹ ਵੀ ਤੁਸੀਂ ਦੇਖਿਆ ਹੋਣਾ ਸਾਡੇ ਦੂਜੇ ਚੈਨਲ ਤੇ, ਤੇ ਉੱਥੇ ਵੀ ਆਪਾਂ ਇਹਨਾਂ ਦੀ ਵੀਡੀਓ ਪਾਈ ਸੀ। ਇਹ ਵੀ ਸੂਟ ਬਹੁਤ ਹੀ ਪਿਆਰਾ ਰੈਡੀ ਹੋਇਆ ਜੀ, ਸਿਲਕ ਪਸ਼ਮੀਨੇ ਦੇ ਉੱਪਰ। ਇਹਨੂੰ ਆਪਾਂ ਨੇ ਕੁਝ ਇਸ ਤਰ੍ਹਾਂ ਡਿਜ਼ਾਈਨ ਕੀਤਾ, ਨੈਕ ਦਾ ਬਹੁਤ ਹੀ ਸੋਹਣਾ ਡਿਜ਼ਾਈਨ ਬਣਿਆ ਹੋਇਆ, ਦੇਖ ਸਕਦੇ ਹੋ ਤੁਸੀਂ। ਤੁਸੀਂ ਕਿਸੇ ਵੀ ਫੈਬਰਿਕ ਤੇ ਅਗਰ ਐਵੇਂ ਦਾ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ, ਸਾਨੂੰ ਦੱਸ ਸਕਦੇ ਹੋ। ਬਾਜੂ ਦੇ ਉੱਪਰ ਆ ਗਿਆ ਜੀ, ਦੇਖੋ ਬਹੁਤ ਪਿਆਰਾ ਸੂਟ ਰੈਡੀ ਹੋਇਆ। ਔਰ ਹਲਕਾ ਆਪਾਂ ਨੇ ਇਹਨੂੰ ਜਿਹੜਾ ਸੂਟ ਨੂੰ ਸਟਿਚ ਕੀਤਾ ਜੀ, ਹਲਕਾ ਏ ਲਾਈਨ ਦੇ ਵਿੱਚ ਸਟਿਚ ਕੀਤਾ ਹੋਇਆ ਜੀ। ਦੇਖੋ ਕਿੰਨਾ ਪਿਆਰਾ ਕਲਰ ਹੈ। ਔਰ ਇਹ ਰਹੇਗੀ ਜੀ ਇਹਦੇ ਨਾਲ ਬਾਟਮ, ਤੇ ਇਹਦੇ ਨਾਲ ਵੀ ਦੁਪੱਟਾ ਰਹੇਗਾ ਜੀ ਪਸ਼ਮੀਨੇ ਦਾ ਸਿੰਗਲ ਡਾਈ, ਬਹੁਤ ਹੀ ਪਿਆਰਾ। ਔਰ ਕੰਟਰਾਸਟ ਕੀਤਾ ਗਿਆ ਜੀ, ਆਪਾਂ ਨੇ ਦੁਪੱਟੇ ਨੂੰ ਲੇਸ ਲਾਈ ਹੈ, ਦੇਖੋ ਬਹੁਤ ਹੀ ਪਿਆਰੀ। ਦੁਪੱਟਾ ਮੈਂ ਤੁਹਾਨੂੰ ਪਹਿਲਾਂ ਖੋਲ ਕੇ ਦਿਖਾਤਾ ਸੀ, ਬਹੁਤ ਹੀ ਪਿਆਰੇ ਔਰ ਪ੍ਰੋਪਰ ਤੁਹਾਡੇ ਇਹ ਦੁਪੱਟੇ ਸਿਰ ਤੇ ਟਿਕਣਗੇ, ਠੀਕ ਹੈ ਜੀ। ਔਰ ਇਹ ਵਾਲੇ ਸੂਟ ਹੁਣ ਆਪਣੇ ਕੋਲ ਅਵੇਲੇਬਲ ਨਹੀਂ, ਇਹਦੇ 'ਚ ਹੋਰ ਡਿਜ਼ਾਈਨ ਆ ਜਾਣਗੇ, ਹੋਰ ਕਲਰ ਆ ਜਾਣਗੇ, ਇਹ ਸੇਮ ਤੁਹਾਨੂੰ ਨਹੀਂ ਮਿਲੇਗਾ, ਠੀਕ ਹੈ ਜੀ। ਮੈਂ ਤੁਹਾਨੂੰ ਪਹਿਲਾਂ ਦੱਸਦਾ ਵੀਡੀਓ ਦੇ ਵਿੱਚ, ਫਿਰ ਮੇਰੀਆਂ ਭੈਣਾਂ ਦੇ ਕਮੈਂਟ ਆਉਂਦੇ ਨੇ ਫਿਰ। ਲਓ ਜੀ, ਇਹ ਵੀ ਸੂਟ ਆਪਾਂ ਜਿਹੜਾ ਰੈਡੀ ਕੀਤਾ ਜੀ ਵਿਦਆਊਟ ਲਾਈਨਿੰਗ ਹੀ ਕੀਤਾ, ਵਿਦ ਲਾਈਨਿੰਗ ਨਹੀਂ ਕੀਤਾ।
ਲਓ ਜੀ, ਇਹ ਤੁਹਾਨੂੰ ਮੈਂ ਦੱਸਤਾ ਕਿ ਇਹ ਨਹੀਂ ਮਿਲਣਾ ਤੁਹਾਨੂੰ। ਤੁਸੀਂ ਪਸ਼ਮੀਨੇ ਦੇ ਕਿਸੇ ਵੀ ਫੈਬਰਿਕ ਤੇ, ਕਿਸੇ ਵੀ ਪ੍ਰਿੰਟ ਤੇ ਐਵੇਂ ਦਾ ਡਿਜ਼ਾਈਨ ਕਰਵਾ ਸਕਦੇ ਹੋ। ਲਓ ਜੀ, ਨੈਕਸਟ ਆ ਗਿਆ। ਨੈਕਸਟ ਵੀ ਆਪਾਂ ਨੇ ਪਸ਼ਮੀਨੇ ਦੇ ਉੱਪਰ ਹੀ ਰੈਡੀ ਕੀਤਾ। ਸਾਰੇ ਸੂਟ ਆਪਾਂ ਨੇ ਪਸ਼ਮੀਨੇ ਦੇ ਉੱਪਰ ਹੀ ਰੈਡੀ ਕੀਤੇ ਨੇ ਜੀ। ਲਓ ਜੀ, ਚੈੱਕ ਕਰੋ, ਪ੍ਰਿੰਟ ਚੈੱਕ ਕਰੋ, ਕਲਰ ਚੈੱਕ ਕਰੋ, ਬਹੁਤ ਸੋਹਣਾ, ਬਹੁਤ ਹੀ ਸੋਹਣਾ ਨੈਕ ਦਾ ਡਿਜ਼ਾਈਨ ਕੀਤਾ ਗਿਆ। ਕਿੰਨਾ ਪਿਆਰਾ ਨੈਕ ਬਣਿਆ ਔਰ ਪ੍ਰੋਪਰ ਆਪਾਂ ਨੇ ਲੇਸਿਸ ਦਾ ਡਿਜ਼ਾਈਨ ਕੀਤਾ ਜੀ। ਅਗਰ ਤੁਸੀਂ ਐਵੇਂ ਦਾ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ, ਸਾਨੂੰ ਦੱਸ ਸਕਦੇ ਹੋ। ਔਰ ਬਾਜੂ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਰੈਡੀ ਹੋਏ ਨੇ ਜੀ ਸਾਰਾ ਸੂਟ ਹੀ। ਔਰ ਜਿਹੜੀ ਤੁਹਾਨੂੰ ਸਾਡੀ ਸਟਿਚਿੰਗ ਮਿਲੇਗੀ ਜੀ, ਪਰਫੈਕਟ ਮਿਲੇਗੀ। ਤੁਸੀਂ ਆਪਣਾ ਮੈਜ਼ਰਮੈਂਟ ਬਿਲਕੁਲ ਓਕੇ ਦੇਣਾ ਔਰ ਤੁਹਾਨੂੰ ਸਟਿਚਿੰਗ ਇੱਕ ਨੰਬਰ ਮਿਲੇਗੀ ਜੀ, ਠੀਕ ਹੈ ਜੀ। ਲਓ ਜੀ, ਔਰ ਜਿਹੜੀਆਂ ਭੈਣਾਂ ਸਾਨੂੰ ਆਰਡਰ ਦੇਣਾ ਚਾਹੁੰਦੀਆਂ ਨੇ ਮੈਰਿਜ ਫੰਕਸ਼ਨ ਦਾ, ਪਲੀਜ਼ ਤੁਸੀਂ ਜਲਦੀ ਦੇ ਦਿਓ, ਕਿਉਂਕਿ ਸਾਡੇ ਕੋਲ ਜਿਹੜੇ ਜਨਵਰੀ ਫਰਵਰੀ ਦੇ ਆਰਡਰ ਨੇ, ਉਹ ਆਪਣੇ ਜੂਨ ਜੁਲਾਈ ਦੇ ਸਟਾਰਟ ਹੋ ਗਏ ਨੇ ਤੇ ਉਹ ਚੱਲ ਰਹੇ ਨੇ। ਅਗਰ ਤੁਸੀਂ ਅੱਗੇ ਬਣਵਾਉਣਾ ਚਾਹੁੰਦੇ ਹੋ ਤਾਂ ਸਾਨੂੰ ਜਲਦੀ ਆਰਡਰ ਆਪਣਾ ਦੇ ਦਿਓ। ਲਓ ਜੀ, ਪ੍ਰੋਪਰ ਲੇਸਿਸ ਨਾਲ ਆਪਾਂ ਨੇ ਚਾਕ ਰੈਡੀ ਕੀਤੇ ਨੇ। ਇਹ ਵੀ ਸੂਟ ਜਿਹੜਾ ਨੇ ਵਿਦਆਊਟ ਲਾਈਨਿੰਗ ਆਪਾਂ ਨੇ ਸੂਟ ਜਿਹੜਾ ਇਹ ਰੈਡੀ ਕੀਤਾ ਜੀ। ਇਹਦੇ ਨਾਲ ਵੀ ਆਪਾਂ ਨੇ ਬਾਟਮ ਸਿੰਪਲ ਰੱਖੀ ਹੈ ਜੀ। ਤੇ ਇਹਦੇ ਨਾਲ ਵੀ ਆਪਾਂ ਨੇ ਜਿਹੜਾ ਦੁਪੱਟਾ ਰੈਡੀ ਕੀਤਾ ਜਿਹੜਾ ਇਹਦੇ ਨਾਲ, ਉਹ ਵੀ ਸਿੰਗਲ ਡਾਈ ਕੀਤਾ ਹੋਇਆ, ਪਸ਼ਮੀਨੇ ਦਾ ਦੁਪੱਟਾ ਰਹੇਗਾ ਜੀ। ਔਰ ਬਹੁਤ ਲਾਈਟ weight ਹੈ ਜੀ, ਮੈਂ ਤੁਹਾਨੂੰ ਦਿਖਾ ਦਾਂ, ਬਿਲਕੁਲ ਹੈਵੀ ਨਹੀਂ ਹੈਗਾ, ਬਿਲਕੁਲ ਲਾਈਟ ਦੁਪੱਟਾ ਜੀ ਇਹ। ਤੇ ਲਓ ਜੀ, ਬਹੁਤ ਪਿਆਰਾ ਸੂਟ ਰੈਡੀ ਹੋਇਆ। ਜਿਵੇਂ ਤੁਸੀਂ ਮੇਰੇ ਵੇਅਰ ਕੀਤਾ ਹੋਇਆ ਦੇਖਿਆ ਤੁਸੀਂ, ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ ਦੇ ਵਿੱਚ ਦਿਖਾਇਆ ਸੀ। ਅਗਰ ਤੁਸੀਂ ਐਵੇਂ ਦਾ ਕੁਝ ਰੈਡੀ ਕਰਵਾਉਣਾ ਚਾਹੁੰਦੇ ਹੋ, ਸਾਨੂੰ ਦੱਸ ਦਿਓ। ਇਹਦੀ ਵੀਡੀਓ ਮੈਂ ਪਾਈ ਹੋਈ, ਜੋ ਮੈਂ ਖੁਦ ਵੇਅਰ ਕੀਤਾ, ਇਹਨਾਂ ਦੀ ਵੀਡੀਓ ਆਪਾਂ ਨੇ ਪਾਈ ਹੈ ਜੀ, ਅਮਨ ਨੇ ਵੀ ਪਾਈ ਸੀ, ਮੇਰੇ ਚੈਨਲ ਤੇ ਪਈ ਹੋਈ ਹੈ ਵੀਡੀਓ, ਤੁਸੀਂ ਉਹ ਵੀ ਚੈੱਕ ਕਰ ਲਿਓ, ਠੀਕ ਹੈ ਜੀ। ਉਹਦੇ ਵਿੱਚ ਕਾਫੀ ਪ੍ਰਿੰਟ ਨੇ, ਤੁਹਾਨੂੰ ਉਹਨਾਂ ਚੋਂ ਕੋਈ ਵੀ ਪ੍ਰਿੰਟ ਪਸੰਦ ਆ ਤੁਸੀਂ ਆਰਡਰ ਕਰ ਸਕਦੇ ਹੋ, ਠੀਕ ਹੈ ਜੀ। ਲਓ ਜੀ, ਇਹ ਜੀ ਰਾਮਟੈਕਸ ਦੇ ਪਸ਼ਮੀਨੇ ਦੇ ਉੱਪਰ ਸੀ ਤੇ ਇਹ ਆ ਗਿਆ ਜੀ ਕੋਟਰਾਈਜ਼ ਫੈਬਰਿਕ, ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਸੀ। ਲਓ ਜੀ, ਉਹ ਕਿਸੇ ਹੋਰ ਭੈਣ ਦਾ, ਇਹ ਕਿਸੇ ਹੋਰ ਭੈਣ ਦਾ, ਠੀਕ ਹੈ ਜੀ। ਲਓ ਜੀ, ਚੈੱਕ ਕਰੋ ਜੀ, ਪ੍ਰਿੰਟ ਬਹੁਤ ਪਿਆਰਾ ਔਰ ਨੈਕ ਦੇ ਉੱਪਰ ਆਪਾਂ ਨੇ ਲੇਸਿਸ ਦਾ ਡਿਜ਼ਾਈਨ ਦਿੱਤਾ, ਬਹੁਤ ਹੀ ਪਿਆਰੀ ਲੱਗ ਰਹੀ ਹੈ ਜੀ। ਲਓ ਜੀ, ਇਹ ਆ ਗਿਆ ਜੀ ਇਹਦੇ ਬਾਜ਼ੂ। ਇਹ ਮੈਂ ਤੁਹਾਨੂੰ ਆਈਡੀਆ ਦੇ ਰਹੀ ਹਾਂ ਜੀ ਵੀਡੀਓ ਦੇ ਵਿੱਚ। ਤੁਸੀਂ ਸਟਿਚ ਕਰਵਾਉਣਾ ਚਾਹੁੰਦੇ ਹੋ, ਤੁਸੀਂ ਕਿਸੇ ਤਰ੍ਹਾਂ ਦੀ ਵੀ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ, ਸਾਡੇ ਕੋਲ ਹਰ ਇੱਕ ਤਰ੍ਹਾਂ ਦੀ ਸਟਿਚਿੰਗ ਅਵੇਲੇਬਲ ਹੈ। ਤੁਸੀਂ ਸਿੰਪਲ ਸੂਟ ਰੈਡੀ ਕਰਵਾਉਣਾ, ਤੁਸੀਂ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ, ਸਾਨੂੰ ਮੈਸੇਜ ਕਰਕੇ ਦੱਸ ਸਕਦੇ ਹੋ। ਕੋਟਰਾਈਜ਼ ਫੈਬਰਿਕ ਹੈ ਜੀ ਇਹ। ਇਹ ਵੀ ਆਪਾਂ ਨੇ ਵੀਡੀਓ ਪਾਈ ਹੋਈ ਜੀ, ਤੁਸੀਂ ਉੱਥੇ ਪ੍ਰਿੰਟ ਚੈੱਕ ਕਰ ਲਿਓ। ਜਿਹੜੇ ਜਿਹੜੇ ਆਪਣੇ ਕੋਲ ਅਵੇਲੇਬਲ ਹੋਣਗੇ, ਅਸੀਂ ਤੁਹਾਨੂੰ ਮੈਸੇਜ ਕਰਕੇ ਦੱਸ ਦਾਂਗੇ, ਠੀਕ ਹੈ ਜੀ। ਇਹਦੇ ਨਾਲ ਰਹੇਗਾ ਜੀ ਪਸ਼ਮੀਨੇ ਦਾ ਦੁਪੱਟਾ, ਸਿੰਗਲ ਡਾਈ ਕੀਤਾ ਹੋਇਆ ਜੀ। ਇਹਦੇ ਨਾਲ ਰਹੇਗੀ ਜੀ ਬਾਟਮ, ਬਹੁਤ ਹੀ ਪਿਆਰੀ ਬਾਟਮ ਹੈ ਜੀ। ਇਹ ਉਸੇ ਕਲਰ ਦੇ ਵਿੱਚ ਹੈ, ਕਲਰ ਪ੍ਰਿੰਟ ਸੇਮ ਹੈ ਜੀ, ਕਲਰ ਚੇਂਜ ਆ ਗਿਆ, ਬਲੂ ਕਲਰ ਆ ਗਿਆ। ਪਹਿਲਾਂ ਆਪਾਂ ਤੁਹਾਨੂੰ ਮਹਿਰੂਨ ਕਲਰ ਦਿਖਾਇਆ ਸੀ ਜੀ। ਲਓ ਜੀ, ਫਿਰ ਵੀ ਤੁਹਾਨੂੰ ਕੋਈ ਡਾਊਟ ਆ ਤਾਂ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਤੇ ਜਿਹੜੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਹੀ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਤੁਹਾਡੇ ਤੱਕ ਨੋਟੀਫਿਕੇਸ਼ਨ ਪਹੁੰਚ ਜੇ ਔਰ ਸੋਹਣੇ ਸੋਹਣੇ ਸੂਟ ਤੁਸੀਂ ਸਾਡੇ ਕੋਲ ਆਰਡਰ ਕਰ ਸਕੋ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਨੈਕਸਟ। ਨੈਕਸਟ ਵੀ ਰੈਡੀ ਕੀਤਾ ਜੀ ਆਪਾਂ ਨੇ ਰਾਮਟੈਕਸ ਦੇ ਪਸ਼ਮੀਨੇ ਦੇ ਉੱਪਰ, ਤੇ ਇਹਦੇ ਵਿੱਚ ਆਪਣੇ ਕੋਲ 4 ਕਲਰ ਅਵੇਲੇਬਲ ਨੇ। ਤੁਸੀਂ ਮੇਰੇ ਕੋਲ ਪਿਕ ਮੰਗਵਾ ਸਕਦੇ ਹੋ, ਆਪਣੇ ਲਈ ਆਰਡਰ ਕਰ ਸਕਦੇ ਹੋ, ਠੀਕ ਹੈ ਜੀ। ਇੱਕ ਤਾਂ ਤੁਹਾਨੂੰ ਸੇਮ ਹੀ ਕਲਰ ਮਿਲ ਜੇਗਾ ਇਹ। ਲਓ ਜੀ, ਨੈਕ ਨੂੰ ਆਪਾਂ ਨੇ ਪੋਟੀ ਬਟਨ ਨਾਲ ਰੈਡੀ ਕੀਤਾ ਜੀ, ਪਾਈਪਿੰਗ ਲਗਾ ਕੇ ਬਹੁਤ ਪਿਆਰਾ ਨੈਕ ਰੈਡੀ ਹੋਇਆ ਜੀ, ਦੇਖ ਸਕਦੇ ਹੋ ਤੁਸੀਂ। ਔਰ ਸ਼ਰਟ ਤੇ ਆਪਾਂ ਜਿਹੜੇ ਬਾਜੂ ਦੇ ਉੱਪਰ ਵੀ ਆਪਾਂ ਨੇ ਪਾਈਪਿੰਗ ਦਿੱਤੀ ਹੋਈ ਹੈ ਜੀ। ਇੱਥੇ ਆਪਾਂ ਲੇਸਿਸ ਦਾ ਕੰਮ ਨਹੀਂ ਕੀਤਾ ਕਿਉਂਕਿ ਇੱਕ ਹੀ ਭੈਣ ਦੇ ਨੇ, ਕੁਝ ਆਪਾਂ ਨੇ ਡਿਫਰੈਂਟ ਡਿਜ਼ਾਈਨ ਕਰਤਾ ਜੀ ਕੁਝ ਕੁ ਸੂਟਾਂ ਦਾ। ਲਓ ਜੀ, ਦੇਖ ਸਕਦੇ ਹੋ ਤੁਸੀਂ, ਨੈਕ ਨੂੰ ਬਹੁਤ ਹੀ ਪਿਆਰਾ ਰੈਡੀ ਕੀਤਾ ਗਿਆ ਔਰ ਚਾਕਾਂ ਦੇ ਉੱਪਰ ਵੀ ਤੁਹਾਨੂੰ ਪਾਈਪਿੰਗ ਮਿਲੇਗੀ। ਇਹ ਵੀ ਆਪਾਂ ਨੇ ਜਿਹੜਾ ਸੂਟ ਰੈਡੀ ਕੀਤਾ ਜੀ, ਵਿਦਆਊਟ ਲਾਈਨਿੰਗ ਦਾ ਸੂਟ ਰੈਡੀ ਕੀਤਾ। ਇਹ ਤੁਹਾਨੂੰ ਸੇਮ ਮਿਲ ਜੇਗਾ ਜੀ। ਇਹਦੇ ਵਿੱਚ 4 ਕਲਰ ਆਪਣੇ ਕੋਲ ਅਵੇਲੇਬਲ ਨੇ, ਤੁਸੀਂ ਸਾਡੇ ਕੋਲ ਬਾਏ ਕਰ ਸਕਦੇ ਹੋ। ਤੇ ਇਹਦੇ ਨਾਲ ਆ ਗਈ ਜੀ ਬਾਟਮ, ਬਲੈਕ ਕਲਰ ਦੀ ਸਿੰਪਲ ਬਾਟਮ ਰਹੇਗੀ। ਇਹਦੇ ਨਾਲ ਦੁਪੱਟਾ ਰਹੇਗਾ ਜੀ, ਪਿਓਰ ਸ਼ਿਫੋਨ ਦਾ ਰੈਡੀ ਕੀਤਾ ਜੀ ਆਪਾਂ ਨੇ। ਲਓ ਜੀ, ਪ੍ਰੋਪਰ ਆਪਾਂ ਨੇ ਲੇਸਿਸ ਨਾਲ ਰੈਡੀ ਕੀਤਾ। ਇਹ ਵੀ ਦੁਪੱਟਾ ਜੀ ਪ੍ਰੋਪਰ ਤੁਹਾਡੇ ਸਿਰ ਤੇ ਟਿਕੇਗਾ, ਕਿ ਜਿਹੜੀਆਂ ਭੈਣਾਂ ਕਹਿੰਦੀਆਂ ਕਿ ਦੁਪੱਟਾ ਸਿਰ ਤੇ ਟਿਕੇ, ਪ੍ਰੋਪਰ ਤੁਹਾਡੇ ਸਿਰ ਤੇ ਟਿਕੇਗਾ ਜੀ। ਇਹ ਆਪਣੇ ਬਹੁਤ ਹੀ ਪਿਆਰੇ ਸੂਟ ਰੈਡੀ ਹੋਏ ਨੇ। ਤੁਸੀਂ ਸੇਮ ਕਰਵਾਉਣਾ ਚਾਹੁੰਦੇ ਹੋ, ਸਟਿਚ ਕਰਵਾਉਣਾ ਚਾਹੁੰਦੇ ਹੋ, ਤੁਸੀਂ ਸਾਨੂੰ ਮੈਸੇਜ ਕਰਕੇ ਦੱਸ ਸਕਦੇ ਹੋ, ਠੀਕ ਹੈ ਜੀ। ਲਓ ਜੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਨੈਕਸਟ। ਨੈਕਸਟ ਵੀ ਬਹੁਤ ਹੀ ਪਿਆਰੇ ਸੂਟ ਨੇ ਜੀ। ਤੁਸੀਂ ਜੀ ਇਹਦੀ ਮੇਰੇ ਕੋਲ ਪਿਕ ਮੰਗਵਾ ਸਕਦੇ ਹੋ, ਬਾਕੀ ਇਹਦੀ ਵੀਡੀਓ ਆ ਜਾਏਗੀ ਜੀ 1-2 ਦਿਨ ਤੱਕ, ਤੁਸੀਂ ਚੈੱਕ ਕਰ ਲਿਓ YouTube ਤੇ Instagram ਤੇ, ਉੱਥੇ ਤੁਹਾਨੂੰ ਮਿਲ ਜਾਣਗੀਆਂ ਇਹਨਾਂ ਦੀਆਂ ਵੀਡੀਓ, ਠੀਕ ਹੈ ਜੀ। ਲਓ ਜੀ, ਨੈਕਸਟ ਸੂਟ ਰੈਡੀ ਕੀਤਾ ਜੀ ਆਪਾਂ ਨੇ। ਇਹ ਆਪਣੀ ਭੈਣ ਇੱਕ ਹੋਰ ਨੇ, ਉਹਨਾਂ ਦਾ ਰੈਡੀ ਕੀਤਾ ਜੀ। ਇਹ ਬਰਬਰੀ ਫੈਬਰਿਕ ਹੈ, ਇਹ ਤੁਹਾਨੂੰ ਪ੍ਰਿੰਟ ਨਹੀਂ ਮਿਲਣਾ, ਪਰ ਬਰਬਰੀ ਫੈਬਰਿਕ ਤੁਹਾਨੂੰ ਮਿਲ ਜਾਏਗਾ, ਪਰ ਸੇਮ ਪ੍ਰਿੰਟ ਨਹੀਂ ਮਿਲਣਾ। ਇਹਨੂੰ ਆਪਾਂ ਜੀ ਕੁਝ ਡਿਫਰੈਂਟ ਤਰੀਕੇ ਨਾਲ ਰੈਡੀ ਕੀਤਾ ਜੀ, ਬੁਟੀਕ ਸਟਾਈਲ ਦੇ ਵਿੱਚ। ਨੈਕ ਨੂੰ ਕੁਝ ਆਪਾਂ ਨੇ ਇਸ ਤਰ੍ਹਾਂ ਡਿਜ਼ਾਈਨ ਕੀਤਾ ਲੇਸਿਸ ਲਗਾ ਕੇ। ਲਓ ਜੀ, ਚੈੱਕ ਕਰੋ ਜੀ। ਇਹ ਬਾਟਮ ਸੀ ਜੀ ਪਲੇਨ ਤੇ ਇਹਦੀ ਆਪਾਂ ਨੇ ਸ਼ਰਟ ਰੈਡੀ ਕੀਤੀ ਹੈ, ਔਰ ਜੋ ਸ਼ਰਟ ਸੀ ਜੀ ਉਹਦੀ ਆਪਾਂ ਨੇ ਬਾਟਮ ਰੈਡੀ ਕੀਤੀ ਹੈ। ਪ੍ਰਿੰਟਡ ਬਾਟਮ ਆ ਗਈ, ਪਲੇਨ ਸ਼ਰਟ ਆ ਗਈ। ਸ਼ਰਟ ਨੂੰ ਆਪਾਂ ਨੇ ਲੇਸਿਸ ਨਾਲ ਡਿਜ਼ਾਈਨ ਕੀਤਾ, ਹਲਕਾ ਬਾਟਮ ਦਾ ਫੈਬਰਿਕ ਆਪਾਂ ਨੇ ਨੈਕ ਦੇ ਉੱਪਰ ਲਗਾਇਆ ਹੋਇਆ ਤੇ ਸੇਮ ਹੀ ਆਪਾਂ ਨੇ ਬਾਜ਼ੂ ਦੇ ਉੱਪਰ ਵੀ ਡਿਜ਼ਾਈਨ ਕੀਤਾ ਹੋਇਆ, ਦੇਖ ਸਕਦੇ ਹੋ ਤੁਸੀਂ। ਲਓ ਜੀ, ਬਹੁਤ ਹੀ ਪਿਆਰਾ ਕਲਰ ਹੈ, ਪਰ ਤੁਹਾਨੂੰ ਇਹ ਕਲਰ ਨਹੀਂ ਮਿਲਣਾ ਜੀ। ਬਰਬਰੀ ਫੈਬਰਿਕ ਜ਼ਰੂਰ ਮਿਲ ਜਾਏਗਾ, ਪਰ ਇਹ ਕਲਰ ਨਹੀਂ ਮਿਲਣਾ। ਔਰ ਘੇਰੇ ਦੇ ਉੱਪਰ ਵੀ ਆਪਾਂ ਨੇ ਸੇਮ ਹੀ ਜੋ ਬਾਟਮ ਬਣਾਈ ਉਹਦਾ ਫੈਬਰਿਕ ਲਗਾ ਕੇ ਆਪਾਂ ਨੇ ਕੁਝ ਡਿਜ਼ਾਈਨ ਕੀਤਾ ਹੋਇਆ, ਦੇਖ ਸਕਦੇ ਹੋ ਤੁਸੀਂ। ਔਰ ਚਾਕਾਂ ਦੇ ਉੱਪਰ ਵੀ ਤੁਹਾਨੂੰ ਲੇਸਿਸ ਦਾ ਡਿਜ਼ਾਈਨ ਮਿਲੇਗਾ। ਔਰ ਨੀਚੇ ਆਪਾਂ ਨੇ ਲਾਈਨਿੰਗ ਲਗਾਈ ਹੈ ਜੀ, ਜਿਹੜੀ ਕਾਟਨ ਦੀ ਲਾਈਨਿੰਗ ਲਗਾਈ ਹੋਈ ਹੈ ਜੀ।
ਲਓ ਜੀ, ਤੁਸੀਂ ਕੁਝ ਇਸ ਤਰ੍ਹਾਂ ਵੀ ਡਿਜ਼ਾਈਨ ਕਰਵਾ ਸਕਦੇ ਹੋ, ਤੁਹਾਨੂੰ ਅਸੀਂ ਆਈਡੀਆ ਦੇ ਰਹੇ ਹਾਂ। ਅਗਰ ਤੁਸੀਂ ਬੁਟੀਕ ਸਟਾਈਲ ਸੂਟ ਬਣਵਾਉਣਾ ਚਾਹੁੰਦੇ ਹੋ, ਤੁਸੀਂ ਐਵੇਂ ਦਾ ਕੁਝ ਡਿਜ਼ਾਈਨ ਕਰਵਾ ਸਕਦੇ ਹੋ। ਇਹਦੇ ਨਾਲ ਦੇਖੋ ਜੀ, ਬਾਟਮ ਬਹੁਤ ਹੀ ਪਿਆਰੀ ਲੱਗ ਰਹੀ ਹੈ, ਪ੍ਰਿੰਟਡ ਬਾਟਮ ਰਹੇਗੀ, ਬਹੁਤ ਹੀ ਪਿਆਰੀ ਰੈਡੀ ਹੋਇਆ ਜੀ। ਬਾਟਮ ਬਹੁਤ ਹੀ ਪਿਆਰੀ ਰੈਡੀ ਹੋਈ ਹੈ, ਦੇਖ ਸਕਦੇ ਹੋ ਤੁਸੀਂ। ਸ਼ਰਟ ਦੀ ਆਪਾਂ ਨੇ ਬਾਟਮ ਬਣਾਈ ਹੈ, ਬਾਟਮ ਦੀ ਆਪਾਂ ਨੇ ਸ਼ਰਟ ਬਣਾਈ ਹੈ ਜੀ। ਇਹਦੇ ਨਾਲ ਜਿਹੜਾ ਆਪਾਂ ਦੁਪੱਟਾ ਰੈਡੀ ਕੀਤਾ ਜੀ, ਬਰਬਰੀ ਦਾ ਰੈਡੀ ਕੀਤਾ, ਪ੍ਰੋਪਰ ਆਪਾਂ ਨੇ ਲੇਸਿਸ ਦਾ ਡਿਜ਼ਾਈਨ ਦਿੱਤਾ। ਦੇਖੋ ਜੀ, ਪ੍ਰੋਪਰ ਤੁਹਾਨੂੰ ਖੁੱਲਾ ਡੁੱਲਾ ਕੰਫਰਟ ਦੁਪੱਟਾ ਮਿਲੇਗਾ। ਦੇਖੋ ਕਿੰਨਾ ਖੁੱਲਾ ਦੁਪੱਟਾ ਹੈ। ਜੋ ਆਪਾਂ ਬਰਬਰੀ ਫੈਬਰਿਕ ਤੁਹਾਨੂੰ ਰੈਡੀ ਕਰਕੇ ਦਿੰਦੇ ਆ, ਉਹਦੇ ਨਾਲ ਬਰਬਰੀ ਦਾ ਹੀ ਦੁਪੱਟਾ ਆਪਾਂ ਲਗਾ ਕੇ ਦਿੰਦੇ ਆ। ਬਾਕੀ ਤੁਹਾਡੀ ਚੋਇਸ ਰਹੇਗੀ ਜੀ, ਤੁਸੀਂ ਕਿਵੇਂ ਦਾ ਦੁਪੱਟਾ ਬਾਏ ਕਰਨਾ ਚਾਹੁੰਦੇ ਹੋ, ਠੀਕ ਹੈ ਜੀ। ਲਓ ਜੀ, ਇਹ ਰਹੇਗਾ ਜੀ ਦੁਪੱਟਾ। ਕਲਰ ਬਹੁਤ ਪਿਆਰਾ ਸੀ ਤੇ ਇਹ ਕਲਰ ਸਾਰੇ ਸੇਲ ਹੋ ਗਏ ਜੀ ਆਪਣੇ ਕੋਲ। ਹੋਰ ਕਲਰ ਕਾਫੀ ਪਏ ਨੇ, ਤੁਸੀਂ ਉਵੇਂ ਦੇ ਆਪਣੇ ਕੋਲ ਮੰਗਵਾ ਸਕਦੇ ਹੋ। ਬਾਕੀ ਵੀਡੀਓ ਪਾਈਆਂ ਹੋਈਆਂ ਜੀ, ਤੁਸੀਂ ਵੀਡੀਓ ਵੀ ਚੈੱਕ ਕਰ ਸਕਦੇ ਹੋ। ਲਓ ਜੀ, ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹੀ ਹੁੰਦਾ ਜੀ, ਤੁਹਾਨੂੰ ਆਈਡੀਆ ਹੋ ਜਾਏ ਜਿਹੜੇ ਆਪਣੇ ਸੂਟ ਸਟਿਚ ਹੋ ਕੇ ਜਾ ਰਹੇ ਨੇ, ਉਹ ਕਿਵੇਂ ਦੇ ਸਟਿਚ ਹੋ ਕੇ ਜਾ ਰਹੇ ਨੇ, ਉਹਨਾਂ ਨੂੰ ਆਪਾਂ ਨੇ ਵਿਦ ਲਾਈਨਿੰਗ ਰੈਡੀ ਕੀਤਾ ਜਾਂ ਵਿਦਆਊਟ ਲਾਈਨਿੰਗ, ਕੀ ਕੀ ਡਿਜ਼ਾਈਨ ਕੀਤਾ, ਤੁਹਾਡੇ ਨਾਲ ਅਸੀਂ ਵੀਡੀਓ ਇਸੇ ਕਰਕੇ ਸ਼ੇਅਰ ਕਰਦੇ ਹਾਂ ਤੇ ਪਲੀਜ਼ ਵੀਡੀਓ ਸਕਿਪ ਨਾ ਕਰਿਆ ਕਰੋ। ਲਓ ਜੀ, ਨੈਕਸਟ ਆ ਗਿਆ ਜੀ ਬਹੁਤ ਹੀ ਪਿਆਰਾ ਕਰੇਪ ਸਿਲਕ ਦੇ ਉੱਪਰ। ਇਹਦੀ ਆਪਾਂ ਨੇ ਵੀਡੀਓ ਪਾਈ ਹੋਈ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ ਇਹਦੀ ਵੀਡੀਓ। ਬਹੁਤ ਹੀ ਪਿਆਰਾ ਕਲਰ ਹੈ ਜੀ, ਫਰੋਜੀ ਕਲਰ, ਚੈੱਕ ਕਰੋ ਜੀ। ਔਰ ਇਹਨੂੰ ਆਪਾਂ ਨੇ ਸਟਿਚ ਬਹੁਤ ਹੀ ਪਿਆਰਾ ਸਟਿਚ ਕੀਤਾ ਜੀ। ਨੈਕ ਦੇ ਉੱਪਰ ਪੋਟਲੀ ਬਟਨ ਆਣਗੇ, ਬਹੁਤ ਹੀ ਪਿਆਰੇ ਲੱਗ ਰਹੇ ਨੇ। ਅਗਰ ਤੁਸੀਂ ਸੇਮ ਬਣਵਾਉਣਾ ਚਾਹੁੰਦੇ ਹੋ, ਸੇਮ ਬਣਵਾ ਸਕਦੇ ਹੋ, ਪਰ ਇਹ ਤੁਹਾਨੂੰ ਸੇਮ ਕਲਰ ਨਹੀਂ ਮਿਲੇਗਾ, ਹੋਰ ਕਲਰ ਇਹਦੇ ਵਿੱਚ ਮਿਲ ਜਾਣਗੇ, ਠੀਕ ਹੈ ਜੀ। ਲਓ ਜੀ, ਇਹ ਆ ਗਏ ਜੀ ਬਾਜੂ। ਬਾਜੂ ਦੇ ਉੱਪਰ ਆਪਾਂ ਨੇ ਪੇਸਟਿੰਗ ਪੱਟੀ ਲਗਾਈ ਹੈ ਔਰ ਪੂਰੀ ਸ਼ਰਟ ਦੇ ਵਿੱਚ ਤੁਹਾਨੂੰ ਪੇਸਟਿੰਗ ਪੱਟੀ ਮਿਲੇਗੀ, ਦੇਖ ਸਕਦੇ ਹੋ ਤੁਸੀਂ। ਔਰ ਨੀਚੇ ਆਪਾਂ ਜਿਹੜੀ ਲਾਈਨਿੰਗ ਲਗਾਈ ਹੈ ਜੀ, ਟਾਫਟਾ ਲਾਈਨਿੰਗ ਲਗਾਈ ਹੋਈ ਹੈ। ਔਰ ਬਹੁਤ ਹੀ ਜ਼ਿਆਦਾ ਸੋਹਣਾ ਪਾਰਟੀ ਵੇਅਰ ਸੂਟ ਰੈਡੀ ਹੋਇਆ ਜੀ। ਕਲਰ ਬਹੁਤ ਪਿਆਰਾ, ਇਹਦੇ ਵਿੱਚ ਆਪਣੇ ਕੋਲ ਕਾਫੀ ਕਲਰ ਅਵੇਲੇਬਲ ਨੇ, ਤੁਸੀਂ ਸਾਡੇ ਕੋਲ ਬਾਏ ਕਰ ਸਕਦੇ ਹੋ। ਸਕਰੀਨ ਦੇ ਉੱਪਰ ਤੁਹਾਨੂੰ WhatsApp number show ਹੋ ਰਿਹਾ ਹੈ। ਰਹੇਗੀ ਜੀ ਬਾਟਮ, ਤੇ ਬਾਟਮ ਆਪਾਂ ਨੇ ਸਿੰਪਲ ਹੀ ਰੈਡੀ ਕੀਤੀ ਹੈ ਜੀ। ਤੇ ਇਹਦੇ ਨਾਲ ਆਪਾਂ ਦੁਪੱਟਾ ਰੱਖਿਆ ਜੀ ਚਨੌਣ ਦਾ, ਬਹੁਤ ਹੀ ਪਿਆਰਾ ਦੁਪੱਟਾ ਰੈਡੀ ਹੋਇਆ ਜੀ। ਲਓ ਜੀ, ਪ੍ਰੋਪਰ ਆਪਾਂ ਨੇ ਫਿਨਿਸ਼ਿੰਗ ਪੱਟੀ ਨਾਲ ਦੁਪੱਟਾ ਰੈਡੀ ਕੀਤਾ, ਪ੍ਰੋਪਰ ਲੇਸਿਸ ਨਾਲ ਰੈਡੀ ਕੀਤਾ। ਲਓ ਜੀ, ਚੈੱਕ ਕਰੋ, ਬਹੁਤ ਸੋਹਣਾ ਦੁਪੱਟਾ ਔਰ ਪ੍ਰੋਪਰ ਇਹ ਦੁਪੱਟਾ ਸਿਰ ਤੇ ਟਿਕਦਾ। ਪਿਓਰ ਕਮਨ ਚਨੌਣ ਦਾ ਆਪਾਂ ਨੇ ਇਹਦੇ ਨਾਲ ਦੁਪੱਟਾ ਰੈਡੀ ਕੀਤਾ ਜੀ। ਕਲਰ ਬਹੁਤ ਹੀ ਪਿਆਰਾ, ਪਰ ਇਹ ਕਲਰ ਹੁਣ ਸਾਡੇ ਕੋਲ ਨਹੀਂ ਹੈਗਾ ਜੀ। ਜਿਹੜੇ ਕਲਰ ਹੈਗੇ ਨੇ, ਅਸੀਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਬਾਕੀ ਇਹਦੀ ਵੀਡੀਓ ਪਈ ਹੋਈ, ਤੁਸੀਂ ਚੈੱਕ ਕਰ ਲਿਓ, ਠੀਕ ਹੈ ਜੀ। ਪਿਓਰ ਕਮਨ ਚਨੌਣ ਦਾ ਦੁਪੱਟਾ ਤੁਸੀਂ ਐਵੇਂ ਦਾ ਰੈਡੀ ਕਰਵਾ ਸਕਦੇ ਹੋ। ਪੂਰਾ ਪਾਰਟੀ ਵੇਅਰ ਸੂਟ ਰੈਡੀ ਹੋਇਆ ਜੀ। ਫਿਰ ਵੀ ਤੁਹਾਨੂੰ ਕੋਈ ਡਾਊਟ ਆ ਤਾਂ ਤੁਸੀਂ ਮੈਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ। ਅਗਰ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਆ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਿਓ। ਜਿਹੜੇ ਸਾਡੇ ਕੋਲ ਅਵੇਲੇਬਲ ਹੋਣਗੇ, ਅਸੀਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਾਕੀ ਅਗਰ ਤੁਸੀਂ ਸੂਟ ਸਟਿਚ ਕਰਵਾਉਣਾ ਚਾਹੁੰਦੇ ਹੋ, ਸ਼ਰਾਰਾ, ਗਰਾਰਾ, ਟਰਾਊਜ਼ਰ, ਬਾਟਮ ਬਣਵਾਉਣਾ ਚਾਹੁੰਦੇ ਹੋ, ਸਾਨੂੰ ਮੈਸੇਜ ਕਰਕੇ ਦੱਸ ਸਕਦੇ ਹੋ।
ਲਓ ਜੀ, ਨੈਕਸਟ ਆ ਗਿਆ ਜੀ ਆਪਾਂ ਜਸਵੀਰਾ ਸਿਲਕ ਪਾਈ ਸੀ ਤੇ ਇਹਦੇ ਵਿੱਚ ਆਪਣੇ ਕੋਲ ਦੋ ਕਿ ਤਿੰਨ ਕਲਰ ਅਵੇਲੇਬਲ ਨੇ, ਬਾਕੀ ਹੋਰ ਨਵਾਂ ਸਟਾਕ ਆ ਚੁੱਕਿਆ, ਉਹ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਬਹੁਤ ਸੋਹਣਾ ਫੈਬਰਿਕ ਹੈ ਜੀ। ਲਓ ਜੀ, ਬਹੁਤ ਹੀ ਪਿਆਰਾ ਸੂਟ ਰੈਡੀ ਹੋਇਆ ਜੀ। ਇਹ ਵੀ ਆਪਾਂ ਨੇ ਨੈਕ ਨੂੰ ਕੁਝ ਇਸ ਤਰ੍ਹਾਂ ਡਿਜ਼ਾਈਨ ਕੀਤਾ, ਦੇਖੋ ਕਿੰਨਾ ਪਿਆਰਾ ਨੈਕ ਬਣਿਆ ਹੋਇਆ, ਪਿਆਰਾ ਕਲਰ ਹੈ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ, ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਪਿਆਰਾ ਸੂਟ ਰੈਡੀ ਹੋਇਆ ਜੀ। ਸਿੰਪਲ ਜਿਹਾ ਪਾਰਟੀ ਵੇਅਰ ਸੂਟ ਰੈਡੀ ਹੋਇਆ ਜੀ। ਉਹਨਾਂ ਨੇ ਜ਼ਿਆਦਾ ਕੁਝ ਨਹੀਂ ਕਰਵਾਇਆ, ਸਿੰਪਲ ਸੂਟ ਰੈਡੀ ਕਰਵਾਇਆ। ਪਾਈਪਿੰਗ ਲਗਾਈ ਹੈ ਜੀ ਆਪਾਂ ਨੇ ਔਰ ਨੀਚੇ ਜਿਹੜੀ ਲਾਈਨਿੰਗ ਲਗਾਈ ਹੈ ਜੀ ਆਪਾਂ ਨੇ ਟਾਫਟਾ ਲਗਾਈ ਹੋਈ ਹੈ। ਇਹਦੇ ਨਾਲ ਬਾਟਮ ਰਹੇਗੀ ਜੀ ਸਿੰਪਲ ਔਰ ਇਹਦੇ ਨਾਲ ਦੁਪੱਟਾ ਆ ਗਿਆ ਜੀ ਚਿਨੌਨ ਦਾ, ਬਹੁਤ ਪਿਆਰਾ, ਔਰ ਸੇਮ ਹੀ ਆਪਾਂ ਨੇ ਸੇਮ ਕਲਰ ਦੀ ਲੇਸਿਸ ਨਾਲ ਰੈਡੀ ਕੀਤਾ। ਔਰ ਇਹ ਦੁਪੱਟਾ ਤੁਹਾਨੂੰ ਪ੍ਰੋਪਰ ਜੀ ਖੁੱਲਾ ਡੁੱਲਾ ਔਰ ਸਿਰ ਤੇ ਟਿਕਣ ਵਾਲਾ ਮਿਲੇਗਾ, ਠੀਕ ਹੈ ਜੀ। ਲਓ ਜੀ, ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਦੀ ਹਾਂ, ਤੁਹਾਡੇ ਅੰਦਰ ਕੋਈ ਵੀ ਡਾਊਟ ਨਾ ਰਵੇ। ਲਓ ਜੀ, ਚੈੱਕ ਕਰੋ, ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ ਜੀ, ਬਹੁਤ ਹੀ ਪਿਆਰਾ। ਸਿੰਗਲ ਡਾਈ ਕੀਤਾ ਜੀ, ਅਗਰ ਤੁਸੀਂ ਡਬਲ ਡਾਈ ਕਰਵਾਓਗੇ ਤਾਂ ਕੁਝ ਸੋਹਣਾ ਨਹੀਂ ਲੱਗਣਾ ਕਿਉਂਕਿ ਇਹ ਪਾਰਟੀ ਵੇਅਰ ਸੂਟ ਹੈ। ਤੁਸੀਂ ਸਿੰਗਲ ਡਾਈ ਕਰਵਾਓ, ਬਹੁਤ ਪਿਆਰਾ ਦੁਪੱਟਾ ਰੈਡੀ ਹੋਏਗਾ ਜੀ। ਤੇ ਲਓ ਜੀ, ਇਹ ਸੀ ਜੀ ਸਾਡੀ ਅੱਜ ਦੀ ਕਲੈਕਸ਼ਨ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਕਲੈਕਸ਼ਨ ਪਸੰਦ ਆਈ ਹੋਏਗੀ। ਅਗਰ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਮਿਲਦੇ ਹਾਂ ਤੁਹਾਨੂੰ ਨਵੀਂ ਕਲੈਕਸ਼ਨ ਦੇ ਨਾਲ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।